ਰਾਜ ਚੁੱਘ ਸਾਹਿਬ ਸਨ। ਮੈਂ ਜੀ ਗੱਲ ਇਹ ਆ ਵੀ ਮੈਂ ਇਹਨਾਂ ਕਰਕੇ ਤੁਹਾਡੇ ਨਾਲ ਆਇਆ, ਤੁਹਾਡੇ ਕਰਕੇ ਇਹਨਾਂ ਨਾਲ ਨਹੀਂ ਗੱਲ। ਉੱਚੀ ਕਾਂਗਰਸੀ ਵਿੱਚ ਕੋਈ ਪਾਰਟੀ ਦਾ ਰੌਲਾ ਨਹੀਂ, ਮਤਲਬ ਉਸ ਤਰ੍ਹਾਂ ਬੰਦੇ ਭੈਣ ਭਰਾ ਇਸ ਤਰ੍ਹਾਂ ਇਕੱਠੇ ਹੋ ਕੇ ਕਹਿੰਦੇ ਵੀ ਸਾਡੇ ਨਾਲ ਚੱਲ। ਚਲੇ ਗਏ ਉੱਥੇ। ਇਹਨੂੰ ਇਹ ਛੋਟਾ ਬੜਾ ਵੱਡਾ ਇਕੱਠ ਹੋਇਆ, 500-400 ਬੰਦਾ ਗਿਆ ਪਿੰਡਾਂ ਦਾ। ਉਹਨਾਂ ਨੇ ਸਾਨੂੰ ਗਵਰਨਰ ਕੋਲੋਂ ਟਾਈਮ ਲੈ ਕੇ ਦਿੱਤਾ। ਅਸੀਂ ਐਪਲੀਕੇਸ਼ਨਾਂ ਬਣਾ ਕੇ ਤੇ ਸਰਦਾਰ ਜੀ ਹੋਰੇ ਸਾਡੀ ਰੱਖੀਆਂ ਤੇ ਨਾਲ ਹੀ ਸੁਨੇਹਾ ਰੱਖਿਆ ਕਿ ਅਸੀਂ ਬੀਜੇਪੀ 'ਚ ਤਾਂ ਆ ਜੇ ਆਹ ਕੰਮ ਦੀ ਰੋਕ ਲੱਗ ਗਈ ਹੈ। ਲੱਗੀ ਹੈ ਨਾ? ਜੇ ਨਹੀਂ ਲੱਗੀ ਤਾਂ ਲੱਗੀ। ਜੇ ਗਰੀਬ ਤਬਕਾ ਪਹਿਲੋਂ ਹੀ ਮੇਰੇ ਨਾਲ ਜੁੜਿਆ ਸੀ, ਪਰ ਅੱਜ ਹੋਰ ਖੁਸ਼ੀ ਹੈ ਜਿਹੜੇ ਤੁਸੀਂ ਨਾਲ ਜੁੜੇ। ਇਹ ਕਿਸਾਨ ਮੋਰਚੇ ਦੇ ਸਰਦਾਰ ਹਰਜੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਨੇ, ਜ਼ਿਲ੍ਹੇ ਦੇ ਅੰਮ੍ਰਿਤਸਰ ਦੇ। ਕੋਈ ਕਿਸਾਨਾਂ ਦੀ ਗੱਲ ਉਠਾਉਣੀ ਆ, ਦਿੱਲੀ ਤੱਕ ਪਹੁੰਚਾਉਣੀ ਆ, ਇਹ ਜਾਣਗੇ ਸਰਦਾਰ ਜੀ ਹੋਣੀ, ਕਿਉਂਕਿ ਕਿਸਾਨਾਂ ਦਾ ਜ਼ਿਲ੍ਹੇ ਦੇ ਪ੍ਰਧਾਨ ਨੇ, ਬੜੀ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਹੈਗੀ।
ਠੀਕ ਹੈ ਜੀ, ਠੀਕ।
ਜਿੰਨਾ ਚਿਰ ਤੁਸੀਂ ਬੰਦੇ ਨੂੰ ਆਗੂ ਨਹੀਂ ਨਾ ਲਾਉਂਦੇ,
ਹਾਂਜੀ,
ਤੇ ਤੁਹਾਡੀ ਗੱਲ ਕੌਣ ਰੱਖੂਗਾ ਭਲਵਾਨ ਜੀ?
ਅਹੁਦਾ ਵੀ ਤੁਹਾਨੂੰ ਦੇ ਕੇ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਮੈਂ ਕਹਿੰਦਾ ਜਿਹੜੀ ਜ਼ਿੰਮੇਵਾਰੀ ਮੈਨੂੰ ਮਿਲੀ ਆ, ਅਸੀਂ ਤਨਦੇਹੀ ਨਾਲ ਨਿਭਾਵਾਂਗੇ, ਤਗੜੇ ਹੋ ਕੇ ਨਿਭਾਵਾਂਗੇ।
ਸਾਨੂੰ ਬੀਜੇਪੀ ਵੱਲੋਂ ਜਿਹੜੀ ਪ੍ਰਧਾਨਗੀ ਦਿੱਤੀ ਗਈ, ਅਸੀਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਜੀ, ਦਿਲੋਂ ਧੰਨਵਾਦ ਕਰਦੇ ਹਾਂ। ਸੋ ਅਸੀਂ ਇਹ ਪਾਰਟੀ ਦੇ ਨਾਲ ਖੜ੍ਹੇ ਹਾਂ ਔਰ ਅਸੀਂ ਵੱਧ ਚੜ੍ਹ ਕੇ ਪਾਰਟੀ ਦੇ ਨਾਲ ਜਿੰਨੇ ਵੀ ਆ ਆਪਣੇ ਬੀਜੇਪੀ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਵਾਂਗੇ ਔਰ ਸਾਰੇ ਨੂੰ ਵਧੀਆ ਤਰੀਕੇ ਨਾਲ ਆਪਾਂ ਅੱਗੇ ਲੈ ਕੇ ਜਾਵਾਂਗੇ।
ਸਰਦਾਰ ਹਰਜੀਤ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਇਹਨਾਂ ਨੂੰ ਸਾਡੀ ਪਾਰਟੀ ਨੇ ਬੜਾ ਵੱਡੀ ਜ਼ਿੰਮੇਵਾਰੀ ਸੌਂਪੀ ਆ, ਮਤਲਬ ਕਿਸਾਨ ਮੋਰਚੇ ਦੇ ਜ਼ਿਲ੍ਹੇ ਦੇ ਪ੍ਰਧਾਨ ਬਣਾਏ ਨੇ। ਆ ਮੇਰਾ ਵੀਰ ਜੋਗਾ ਸਿੰਘ ਭੁੱਲਰ, ਜਿਹੜੇ ਜਸਰਾਊਰ ਦੇ ਰਹਿਣ ਵਾਲੇ ਆ, ਇਹਨਾਂ ਨੂੰ ਪ੍ਰਧਾਨ, ਵਾਈਸ ਪ੍ਰਧਾਨ ਬਣਾਇਆ ਵਨ ਦਾ, ਜ਼ਿਲ੍ਹੇ ਦਾ। ਇਹ ਵੀ ਵਿੱਚ ਹਾਜ਼ਰ ਨੇ। ਇਹਨਾਂ ਦੇ ਆਇਆਂ ਦਾ ਵੀ ਬਹੁਤ ਹੀ ਧੰਨਵਾਦ ਆ ਤੇ ਜਿੰਨੀ ਸੰਗਤ ਆਈ ਆ, ਇਹਨਾਂ ਆਇਆਂ ਦਾ ਵੀ ਬਹੁਤ ਹੀ ਜ਼ਿਆਦਾ ਧੰਨਵਾਦ ਆ। ਇਹ ਗੁਰੂ ਮਹਾਰਾਜ ਨੇ ਬੜੀ ਕਿਰਪਾ ਸਾਡੇ ਤੇ ਕੀਤੀ ਆ। ਬੀਜੇਪੀ ਦੀਆਂ ਨੀਤੀਆਂ, ਉਹਨਾਂ ਦੇ ਕੰਮ ਵੇਖ ਕੇ ਇਹ ਸਾਡੇ 'ਚ ਸ਼ਾਮਲ ਹੋਏ ਆ। ਇਹਨਾਂ ਦੇ ਆਇਆਂ ਦਾ ਬਹੁਤ ਹੀ ਧੰਨਵਾਦ।